ਸਾਨੂੰ ਬਹੁਤ ਫਰਕ ਆਇਆ ਤੇ ਪਹਿਲਾਂ ਬਿਲਕੁਲ ਵਾਈਟ ਵਾਈਟ ਸੀਗਾ, ਅੰਦਰ ਚ ਨਾ ਬਲੈਕ ਆਉਣ ਲੱਗ ਗਏ ਸਾਰੇ ਬੱਚੇ।
ਵੀ ਜਮਾਂ ਜਿਹੜੇ ਸੋਟੀ ਤੇ ਤੁਰਦੇ ਸੀ, ਉਹ ਵੀ ਠੀਕ ਹੋ ਗਏ।
ਦੀ ਹੈ, ਸਾਰੇ ਭੈਣ ਭਾਈਆਂ ਦੇ ਸਹਾਰੇ ਨਾਲ, ਬਾਬਾ ਜੀ ਦੇ ਸਹਾਰੇ ਨਾਲ ਚੱਲ।
ਸੰਗਤ ਜੀ, ਤੁਸੀਂ ਆਉਂਦੇ ਜਾਂਦੇ ਲੋਕਾਂ ਦੇ ਇਕੱਠ ਨੂੰ ਦੇਖ ਕੇ ਸਹਿਜ ਹੀ ਅੰਦਾਜ਼ਾ ਲਗਾ ਸਕਦੇ ਹੋ ਇਹਨਾਂ ਪੀਰਾਂ ਦੀ ਮਹਾਨਤਾ ਦੇ ਬਾਰੇ। ਸੋ ਅਸੀਂ ਕੋਸ਼ਿਸ਼ ਕੀਤੀ ਹੈ ਕਿ ਤੁਹਾਨੂੰ ਇੱਥੋਂ ਦਾ ਹਰ ਇੱਕ ਦ੍ਰਿਸ਼ ਆਪਣੇ ਚੈਨਲ ਦੇ ਮਾਧਿਅਮ ਤੋਂ ਦਿਖਾਇਆ ਜਾਵੇ। ਸੰਗਤ ਜੀ, ਅਸੀਂ ਜੋ ਉਸ ਅਲੌਕਿਕ ਚਮਤਕਾਰੀ ਛੱਪੜੀ ਦਾ ਜ਼ਿਕਰ ਕਰ ਰਹੇ ਸੀ, ਅਸੀਂ ਉਸ ਦੇ ਨਜ਼ਦੀਕ ਪਹੁੰਚ ਚੁੱਕੇ ਹਾਂ। ਸੋ ਸਾਡੀ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੰਗਤ ਜੀ, ਤੁਸੀਂ ਸੰਤਾਂ ਦੀ ਜੋ ਮਹਿਮਾ ਹੈ ਉਸ ਨੂੰ ਭਲੀ ਭਾਂਤ ਦੇਖ ਸਕਦੇ ਹੋ। ਹਾਂਜੀ, ਪੀਰ ਬਾਬਾ ਜੀ ਦੀ ਜੋ ਮਹਿਮਾ ਹੈ, ਤੁਸੀਂ ਇਸ ਇਕੱਠ ਤੋਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਇੱਥੇ ਸੰਗਤਾਂ ਦੇ ਹਰ ਇੱਕ ਦੁੱਖ ਦਰਦ ਤਕਲੀਫਾਂ ਪਲਾਂ ਦੇ ਵਿੱਚ ਹੀ ਛੂਮੰਤਰ ਹੋ ਜਾਂਦੀਆਂ। ਹਾਂਜੀ ਸਾਧ ਸੰਗਤ ਜੀ, ਇੱਥੋਂ ਦੇ ਜੋ ਸੇਵਾਦਾਰ ਨੇ ਉਹ ਹੁਣ ਤੁਹਾਨੂੰ ਬਾਬਾ ਜੀ ਦੀ ਹਿਸਟਰੀ ਆਪ ਆਪਣੇ ਜ਼ਬਾਨੀ ਦੱਸਣਗੇ। ਸੋ ਸਾਰੀਆਂ ਸੰਗਤਾਂ ਨੇ ਸਰਵਣ ਕਰਨਾ ਜੀ।
ਪੀਰ ਬਾਬਾ ਬੈ- ਬਹਿਬਰ ਸੀਤ ਜੀ, ਸੁਨਾਮ ਊਧਮ ਸਿੰਘ ਵਾਲਾ, ਜਾਖਲ ਰੋਡ, ਸੁਨਾਮ, ਇਹ ਸਾਡਾ ਐਡਰੈਸ ਹੈ ਜੀ। ਇੱਥੇ ਹਰ ਇੱਕ ਸ਼ਨੀਵਾਰ ਉੱਤੇ ਲੋਕ ਆਉਂਦੇ ਨੇ ਜੀ। ਕੋਈ ਦੁੱਖ ਤਕਲੀਫ ਆ, ਜ਼ਿਆਦਾਤਰ ਲੋਕ ਇੱਥੇ ਅਲਰਜੀ ਵਾਲੇ ਆਉਂਦੇ ਸੀਗੇ ਜਾਂ ਸੋ ਸੋਕੇ ਦੇ ਬੱਚੇ ਆਉਂਦੇ ਸੀਗੇ। ਹੁਣ ਸਾਰੀ ਦੁਨੀਆ ਆਈ ਜਾਂਦੀ ਹੈ ਇੱਥੇ। ਆ ਤੁਹਾਡੇ ਸਾਹਮਣੇ ਦੇਖ ਲਓ ਕਿੰਨੀ ਦੁਨੀਆ ਖੜੀ ਆ। ਹਾਂਜੀ, ਹੋਰ ਦੱਸੋ ਕੀ ਪੁੱਛਣਾ? ਜਿਹਨੂੰ ਕੋਈ ਦੁੱਖ ਤਕਲੀਫ ਆ ਜੀ, ਉਹ ਤਿੰਨ ਸ਼ਨੀਵਾਰ ਨੂੰ ਇੱਥੇ ਆਉਣਾ ਪੈਂਦਾ। ਪਹਿਲੇ ਸ਼ਨੀਵਾਰ ਕੱਪੜੇ ਉਤਾਰਨੇ ਪੈਂਦੇ ਆ ਜੀ ਤੇ ਦੋ ਸ਼ਨੀਵਾਰ ਵੈਸੇ ਹੀ ਆਉਣਾ ਪੈਂਦਾ ਇੱਥੇ। ਤਿੰਨ ਚੌਕੀ ਲਾਣੀ ਪਈ, ਰੋਡ ਲਿਜਾਣਾ ਪੈਂਦਾ ਬਾਬੇ ਇੱਥੋਂ। ਰੋਡ ਲਿਜਾ ਕੇ ਜੋ ਠੀਕ ਹੋਇਆ ਹਰ ਰੋਡ ਤੇ ਵਾਪਸ ਕਰਨਾ ਪੈਂਦਾ ਜੀ। ਇਹ ਦਰਗਾਹ ਪੀਰ ਬਾਬੇ ਦੀ ਬਹੁਤ ਪੁਰਾਣੀ ਦਰਗਾਹ ਹੈ, ਹਾਲੇ ਵੇਲੇ ਦੀ ਮਰੱਬੇ ਬੰਦੇ ਪਹਿਲੇ ਦਰਗਾਹ ਇਹ ਬਣੀ ਹੋਈ ਆ। ਚਲੋ ਭਾਈ ਚਲੋ। ਐਡਰੈਸ ਮੈਂ ਤੁਹਾਨੂੰ ਦੁਬਾਰਾ ਫੇਰ ਮੈਂਸ਼ਨ ਕਰ ਦੇਣਾ: ਸੁਨਾਮ, ਸ਼ਹੀਦ ਊਧਮ ਸਿੰਘ ਵਾਲਾ, ਜਾਖਲ ਰੋਡ, ਸੁਨਾਮ, ਡਿਸਟ੍ਰਿਕਟ ਸੰਗਰੂਰ।
ਵੀਰ ਜੀ, ਕਿਸ ਤਰ੍ਹਾਂ ਦੇ ਲੋਕਾਂ ਦੇ ਇਲਾਜ ਹੁੰਦੇ ਨੇ?
ਮਤਲਬ ਪਹਿਲਾਂ ਦੱਸਿਆ, ਜ਼ਿਆਦਾਤਰ ਲੋਕ ਇੱਥੇ ਸੋਕੇ ਸੋਕੇ ਵਾਲੇ ਬੱਚੇ ਆਉਂਦੇ ਸੀਗੇ ਜ਼ਿਆਦਾਤਰ ਪਹਿਲਾਂ ਤਾਂ, ਜਾਂ ਅਲਰਜੀ ਵਾਲੇ ਆਉਂਦੇ ਸੀਗੇ। ਹੁਣ ਤਕਰੀਬਨ ਸਾਰੀ ਦੁਨੀਆ ਆਈ ਜਾਂਦੀ ਹੈ ਇੱਥੇ ਜੀ। ਆਹ ਸਾਹਮਣੇ ਦੇਖ ਲਓ, ਪੁੱਛ ਲਓ ਇੱਥੇ ਲੋਕਾਂ ਨੂੰ ਵੀ ਕੀ ਕੋਈ ਦਿੱਕਤ ਦਿੱਕਤ ਆ, ਕੀ ਤਕਲੀਫ ਆ, ਕੀ ਫਰਕ ਹੈਗਾ ਜਾਂ ਨਹੀਂ ਹੈਗਾ। ਕਈ ਲੋਕ ਨੂੰ ਆਂਦੇ ਵਿਸ਼ਵਾਸ ਵੀ ਦੱਸਦੇ ਨੇ ਏਦਾਂ, ਪਰ ਤੁਹਾਡੀ ਸ਼ਰਧਾ ਸਭ ਤੋਂ ਬੜੀ ਚੀਜ਼ ਵਿਸ਼ਵਾਸ ਆ।
ਜਦੋਂ ਡਾਕਟਰ ਡਾਕਟਰ ਤੁਹਾਨੂੰ ਬਾਅਦ ਚ ਕਹਿੰਦਾ ਵੀ ਹੁਣ ਤੁਸੀਂ ਦੁਆ ਕਰੋ ਜੀ, ਸਾਡੇ ਹੱਥ ਖੜ੍ਹੇ ਨੇ। ਉਹ ਲੋਕ ਨੇ ਜੋ ਡਾਕਟਰ ਦਾ ਛਿੱਲ ਧਰਾ ਕੇ ਬਾਅਦ ਚ ਉਰੇ ਆਏ ਨੇ, ਡਾਕਟਰ ਤੋਂ ਪੈਸੇ ਦੇ ਕੇ ਆਏ ਨੇ, ਬਾਅਦ ਚ ਉਰੇ ਆਏ ਨੇ, ਸਾਡੇ ਕੋਲ ਉਰੇ ਆਉਂਦੇ ਨੇ। ਵੀ ਲੋਕਾਂ ਨੂੰ ਪੁੱਛੋ ਕੀ ਦੁੱਖ ਤਕਲੀਫ ਆ, ਵੀ ਉਹ ਠੀਕ ਹੁੰਦੇ ਜਾਂ ਨਹੀਂ ਹੁੰਦੇ ਨੇ, ਠੀਕ ਹੈ ਨਾ ਜੀ? ਆ ਲੋਕਾਂ ਦਾ ਵਿਊ ਵੀ ਲਓ, ਮਾੜਾ ਲੋਕਾਂ ਸੰਗਤ ਦਾ ਵਿਊ ਵੀ ਲਓ ਜੀ ਮਾੜਾ ਮੋਟਾ।
ਜ਼ਰੂਰ ਜੀ, ਜ਼ਰੂਰ ਜੀ, ਜ਼ਰੂਰ। ਧੰਨਵਾਦ ਜੀ, ਧੰਨਵਾਦ ਜੀ ਵੀਰ ਜੀ, ਧੰਨਵਾਦ ਜੀ। ਹਾਂ ਜੀ, ਹੁਣ ਅਸੀਂ ਤੁਹਾਨੂੰ ਜਿਹੜੇ ਸੰਗਤਾਂ ਇੱਥੇ ਟਾਈਮ ਤੋਂ ਆ ਰਹੀਆਂ ਨੇ ਉਹਨਾਂ ਦੇ ਵਿਊਜ਼ ਲੈਣ ਦੀ ਕੋਸ਼ਿਸ਼ ਕਰਾਂਗੇ। ਸੋ ਅਸੀਂ ਕੋਸ਼ਿਸ਼ ਕਰਦੇ ਹਾਂ ਇੱਥੇ ਆਈਆਂ ਸੰਗਤਾਂ ਨਾਲ ਗੱਲ ਕਰਨ ਦੀ। ਐਂ ਰੱਖ ਲਈਏ। ਆ ਸਾਡੇ ਨਾਲ ਭੈਣ ਜੀ ਨੇ, ਇਹ ਕਹਿੰਦੇ ਅਸੀਂ ਆਏ ਤਾਂ ਪਹਿਲੀ ਵਾਰੀ ਆ, ਪਰ ਸੁਣਿਆ ਬਹੁਤ ਜ਼ਿਆਦਾ ਹੈ। ਦੱਸੋ ਭੈਣ ਜੀ।
ਪਹਿਲੀ ਵਾਰ ਆਇਆ ਵੀਰੇ, ਵੀ ਜੋੜਾਂ 'ਚ ਦਰਦ ਹੁੰਦਾ, ਸਾਰੇ ਠੀਕ ਹੋ ਜਾਂਦੇ ਨੇ। ਇੱਥੇ ਰਿਸ਼ਤੇਦਾਰ ਆਏ ਸੀ, ਅਸੀਂ ਤਾਂ ਕਰਕੇ ਪਹਿਲੀ ਵਾਰ ਆਏ ਆ। ਵੀ ਜਮਾਂ ਜਿਹੜੇ ਸੋਟੀ ਤੇ ਤੁਰਦੇ ਸੀ ਉਹ ਵੀ ਠੀਕ ਹੋ ਗਏ। ਤੇ ਕੋਈ ਪੁੱਤਰ ਦੀ ਦਾਤ ਹੈ, ਕੋਈ ਹੋਰ ਬਿਮਾਰੀ ਹੈ, ਸਾਰੀਆਂ ਬਿਮਾਰੀਆਂ ਠੀਕ ਹੁੰਦੀਆਂ ਨੇ ਵੀਰੇ। ਇਹ ਇਹ ਸੁਨਾਮ ਸ਼ਹਿਰ 'ਚ ਹੈਗੀ। ਧੰਨ।
ਆ ਆ ਬੋਲੇ।
ਬੋਲ। ਅਸੀਂ ਬਾਬਾ ਜੀ ਨੂੰ,
ਹਾਂਜੀ ਸੰਗਤ ਜੀ, ਅਸੀਂ ਤੁਹਾਨੂੰ ਇੱਕ ਬੱਚੇ ਨਾਲ ਮਿਲਾ ਰਹੇ ਹਾਂ ਜਿਨ੍ਹਾਂ ਦੇ ਸਰੀਰ ਦੇ ਉੱਤੇ ਫਲਵੈਰੀ ਸੀ। ਉਹ ਆਪਣੀ ਜ਼ਬਾਨੀ ਦੱਸਣਗੇ ਕਿ ਉਹਨਾਂ ਨੂੰ ਕਿੰਨਾ ਕੁ ਫਰਕ ਹੈ। ਹਾਂਜੀ ਭੈਣ ਜੀ,
ਸਾਨੂੰ ਬਹੁਤ ਫਰਕ ਆਇਆ ਤੇ ਪਹਿਲਾਂ ਬਿਲਕੁਲ ਵਾਈਟ ਵਾਈਟ ਸੀਗਾ, ਅੰਦਰ ਚ ਨਾ ਬਲੈਕ ਆਉਣ ਲੱਗ ਗਏ ਸਾਰੇ ਬੱਚੇ ਦੇ। ਆ ਅੱਖਾਂ ਇੱਥੇ ਵੀ ਸੀਗੇ, ਇਹ ਵੀ ਸਾਰੇ।
ਬਹੁਤ ਫਰਕ ਹੈ ਜੀ।
ਹਾਂਜੀ, ਬਹੁਤ ਜ਼ਿਆਦਾ।
ਜ਼ਰੂਰ ਆਓ, ਸ਼ਰਧਾ ਕਰਕੇ ਆਓ, ਸਭ ਕੁਛ ਹੀ ਆ।
ਠੀਕ ਹੈ ਜੀ, ਧੰਨਵਾਦ ਜੀ। ਹਾਂਜੀ ਸਾਧ ਸੰਗਤ ਜੀ, ਇੱਥੋਂ ਦੇ ਸੇਵਾਦਾਰ ਵੀਰ ਜੀ ਇਹ ਸੇਵਾ ਕਰ ਰਹੇ ਨੇ।
ਹਾਂਜੀ ਹਾਂਜੀ।
ਬਾਬਾ ਜੀ, ਕੀ ਕਹਾਣੀ ਹੈ ਇਹ, ਤੁਸੀਂ ਦੱਸੋਗੇ ਸਾਨੂੰ ਮਾੜਾ ਜਿਹਾ?
ਇਹ ਜੀ ਪਹਿਲਾਂ ਸ਼ੁਰੂ ਤੋਂ ਇਹ ਬਗਦਾਦ ਦੇ ਪੀਰ ਨੇ, ਪੀਰ ਬਾਬਾ ਵੈਵਲ ਸੀ ਤੇ ਨੌ ਗਜਾ ਜੀ, ਰੋੜਾਂ ਵਾਲੇ ਬਾਬਾ ਜੀ ਕਹਿੰਦੇ ਨੇ ਇਹਨਾਂ ਨੂੰ। ਇਹ ਜੀ ਇਤਿਹਾਸ ਇਹ ਬਗਦਾਦ ਦੇ ਪੀਰ ਨੇ ਜੀ। ਉਰੇ ਹਰ ਇੱਕ ਬਿਮਾਰੀ ਟੁੱਟਦੀ ਹੈ, ਹਰ ਇੱਕ ਕੈਂਸਰ ਤੋਂ ਲੈ ਕੇ ਹਰ ਇੱਕ ਚੀਜ਼ ਬਿਮਾਰੀ ਟੁੱਟਦੀ ਹੈ ਜੀ। ਹੈ ਜੀ, ਹਰ ਇੱਕ ਤੋਂ ਇਹ ਰੋਡ ਪਾਉਂਦੇ ਨੇ ਜਿਹੜਾ ਜੀ ਗਲ 'ਚ ਤਿੰਨ ਵਾਰੀ ਦਾ ਇਸ਼ਨਾਨ ਕਰਨਾ ਪੈਂਦਾ ਹੈਗਾ। ਹੈ ਜੀ, ਇਹ ਰੋਡ ਗਲ 'ਚ ਪਾਉਣਾ ਪੈਂਦਾ, ਜਦੋਂ ਰੋ ਮਤਲਬ ਬੰਦਾ ਠੀਕ ਹੋ ਜਾਂਦਾ ਜੀ, ਉਦੋਂ ਇਹ ਕੱਢ ਕੇ ਜਾਣਾ ਪੈਂਦਾ ਜੀ। ਠੀਕ ਹੈ, ਇਸ ਤਰ੍ਹਾਂ ਜੀ ਇਹਦਾ ਇਤਿਹਾਸ।
ਕਿੱਥੋਂ ਕਿੱਥੋਂ ਦੁਨੀਆ ਆਉਂਦੀ ਹੈ ਬਾਬਾ ਜੀ ਉਰੇ?
ਬੜੇ ਦੂਰੋਂ ਦੂਰੋਂ ਦੁਨੀਆ ਆਉਂਦੀ ਹੈ ਜੀ, ਬਹੁਤ ਦੂਰੋਂ ਦੂਰੋਂ ਦੁਨੀਆ ਆਉਂਦੀ ਹੈ। ਤੁਸੀਂ ਜੰਮੂ ਕਸ਼ਮੀਰ ਤੋਂ ਬਾਹਰਲੇ ਮੁਲਕਾਂ ਤੋਂ ਵੀ ਆਉਂਦੇ ਨੇ ਜੀ ਲੋਕ, ਬਾਹਰਲੇ ਮੁਲਕਾਂ ਤੋਂ ਵੀ ਆਉਂਦੇ ਨੇ ਜੀ ਲੋਕ।
ਅੱਛਾ ਜੀ, ਤੁਸੀਂ ਬਾਬਾ ਜੀ ਇਹ ਜਿਹੜੀ ਸੇਵਾ ਕਰਦੇ ਹੋ, ਇਹਦਾ ਕੀ ਇਹਦਾ ਕੀ ਇਤਿਹਾਸ ਹੈ ਜੀ?
ਹਾਂਜੀ ਹਾਂ। ਕਿਹੜੀ ਜਿਹੜੀ ਆਹ ਹੀ ਰੋਡ ਆ ਦਾ, ਇਹ ਰੋਡਾਂ ਦਾ ਬਾਬਾ ਜੀ ਦੇ ਰੋਡ ਨੇਗੇ ਜੀ ਇਹ।
ਹਾਂਜੀ ਹਾਂਜੀ। ਅੱਛਾ ਜੀ,
ਇਹ ਬਾਬਾ ਜੀ ਦੇ ਰੋਡ ਨੇ, ਬਾਬਾ ਜੀ ਨੇ ਕਿਹਾ ਹੋਇਆ ਵੀ ਇਹ ਭਾਈ ਇਸ ਤਰ੍ਹਾਂ ਦਾਨ ਕਰੋ, ਇਹ ਜਿੰਨਾ ਚਿਰ ਬੰਦਾ ਪਾਈ ਰੱਖੂਗਾ ਓਨਾ ਚਿਰ ਠੀਕ ਰਹੂਗਾ, ਜਦੋਂ ਜਮਾ ਠੀਕ ਹੋ ਗਿਆ ਤਾਂ ਕੱਢ ਕੇ ਜਾਣੇ ਨੇ ਜੀ।
ਇਸੇ ਜਗ੍ਹਾ ਤੇ ਜੀ।
ਇਸੇ ਜਗ੍ਹਾ ਤੇ ਸਾਨੂੰ ਉਰੇ ਫੜਾ ਕੇ ਜਾਣਾ। ਹਾਂ, ਇੱਕ ਦੋ ਚਾਰ ਵਧਾ ਕੇ ਜਿਸ ਤਰ੍ਹਾਂ ਮਰਜ਼ੀ ਉਸ ਤਰ੍ਹਾਂ ਦੇ ਕੇ ਜਾਣਾ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ ਬਾਬਾ ਜੀ।
ਹਾਂਜੀ ਹਾਂ।
ਹਾਂਜੀ, ਇਹ ਸਾਡਾ ਢੋਲੀ ਹੈ ਵੀਰ ਜੀ।
ਬਹੁਤ ਵਧੀਆ ਮਹਿਸੂਸ ਹੁੰਦਾ।
ਇਹ ਇਹਨਾਂ ਤੋਂ ਪੁੱਛਦੇ ਆ ਕਿੰਨੇ ਟਾਈਮ ਤੋਂ ਉਰੇ ਆਉਂਦੇ ਨੇ ਤੇ ਕੀ ਮਹਿਸੂਸ ਕਰਦੇ ਨੇ।
ਉਰੇ ਅਸੀਂ ਬਹੁਤ ਚਿਰ ਤੋਂ ਆਉਂਦੇ ਜੀ, ਸਾਨੂੰ ਬਹੁਤ ਕੁਝ ਸਾਨੂੰ ਮਿਲਦਾ ਜੀ। ਉਰੇ ਬਾਬੇ ਦੀ ਦਰਗਾਹ ਤੇ ਆ ਕੇ ਸਭ ਦੁੱਖ ਸਭ ਦੂਰ ਟੁੱਟ ਜਾਂਦੇ ਨੇ ਮਹਾਰਾਜ।
ਠੀਕ ਹੈ ਜੀ ਵੀਰ ਜੀ। ਹੁਣ ਅਸੀਂ ਤੁਹਾਨੂੰ ਉਸ ਚਮਤਕਾਰੀ ਜੋ ਬਾਬੇ ਦਾ ਸਰੋਵਰ ਹੈ ਉੱਥੇ ਲੈ ਕੇ ਜਾ ਰਹੇ ਹਾਂ। ਸੋ ਕੋਸ਼ਿਸ਼ ਕੀਤੀ ਹੈ ਕਿ ਅਸੀਂ ਤੁਹਾਨੂੰ ਇਸ ਜਗ੍ਹਾ ਦੀ ਹਰ ਇੱਕ ਚੀਜ਼ ਦੇ ਲਾਈਵ ਦਰਸ਼ਨ ਕਰਵਾ ਸਕੀਏ। ਸੋ ਸਾਰੀਆਂ ਹੀ ਸੰਗਤਾਂ ਨੇ ਸਾਡੇ ਇਸ ਚੈਨਲ ਨੂੰ ਭਰਪੂਰ ਪਿਆਰ ਦੇਣਾ ਜੀ।
ਪਹਿਲਾਂ ਇੱਕ ਜਣੀ ਨਾ ਲਿਓ, ਇੱਕ ਜਣੀ ਪੈਸਾ ਧੇਲਾ ਫੜ ਲਿਓ।
ਹਾਂਜੀ ਵੀਰ ਜੀ, ਕਿੰਨੇ ਟਾਈਮ ਤੋਂ ਉਰੇ ਤੁਸੀਂ ਆ ਰਹੇ ਹੋ ਜੀ?
ਮੈਨੂੰ ਤਾਂ ਵੀਰੇ ਸਾਲ ਡੇਢ ਸਾਲ ਹੋ ਗਿਆ ਉਹ ਬਾਬਾ ਬਹੁਤ ਪੁਰਾਣੇ ਨੇ, ਮਰੱਬਿਆਂ ਤੋਂ ਵੀ ਪਹਿਲਾਂ ਦੇ ਨੇ।
ਜੀ। ਜੀ।
ਸਾਲ ਦੋ ਸਾਲ ਤੋਂ ਬਾਬਾ ਆ ਸੋਸ਼ਲ ਮੀਡੀਆ ਤੇ ਬਾਬਾ ਜੀ ਵਾਇਰਲ ਹੋ ਗਏ, ਐਸ ਕਰਕੇ ਬਾਬਾ ਜੀ ਬਹੁਤ ਭੀੜ ਹੁੰਦੀ ਹੈ, ਲੋਕਾਂ ਨੂੰ ਫਾਇਦਾ ਵੀ ਹੁੰਦਾ ਹੈ।
ਅੱਛਾ, ਕਿਹੜੇ ਕਿਹੜੇ ਰੋਗਾਂ ਦੇ?
ਕੋਈ ਵੀ ਰੋਗ ਹੈ ਵੀਰੇ, ਮੈਂ ਇੱਕ ਨਹੀਂ ਗਿਣਿਆ ਸਕਦਾ, ਰੋਗ ਕੋਈ ਵੀ ਹੈ, ਲੋਕ ਠੀਕ ਹੁੰਦੇ ਨੇ।
ਠੀਕ ਹੈ ਵੀਰ ਜੀ, ਧੰਨਵਾਦ।
ਆਪਣਾ ਮੋਬਾਈਲ, ਪਰਸ, ਬੈਗ, ਕਿੱਟ
ਹਾਂਜੀ ਵੀਰ ਜੀ ਆਪਣੇ ਕੀਮਤੀ ਸਮਾਨ ਬਾਰੇ ਬਾਰ-ਬਾਰ ਬੋਲ ਰਹੇ ਨੇ। ਸੋ ਇਕੱਠ ਜ਼ਿਆਦਾ ਹੋਣ ਕਰਕੇ ਇਸ ਜਗ੍ਹਾ ਤੁਹਾਨੂੰ ਪਤਾ ਹੀ ਹੈ ਕਿ ਹਰ ਤਰ੍ਹਾਂ ਦੀ ਦੁਨੀਆ ਪਹੁੰਚ ਜਾਂਦੀ ਹੈ। ਸਾਰੇ ਹੀ ਧਰਮਾਂ ਦੇ, ਸਾਰੇ ਕਿਸਮਾਂ ਦੇ ਲੋਕ ਇੱਥੇ ਇਸ਼ਨਾਨ ਕਰਨ ਆਉਂਦੇ ਨੇ। ਸੋ ਇਹ ਬਾਬਾ ਬਾਬਾ ਜੀਆਂ ਦਾ ਜੋ ਇਤਿਹਾਸ ਹੈ ਇੱਥੇ ਲਿਖਿਆ ਹੋਇਆ ਹੈ। ਸੋ ਅਸੀਂ ਕੋਸ਼ਿਸ਼ ਕਰਾਂਗੇ ਇਸ ਤੁਹਾਨੂੰ ਸਾਰਾ ਦਿਖਾ ਸਕੀਏ। ਸੋ ਜਿਸ ਵੀ ਮੇਰੇ ਵੀਰ ਭਾਈ ਨੂੰ ਕਿਸੇ ਨੂੰ ਵੀ ਕਿਸੇ ਵੀ ਕਿਸਮ ਦਾ ਕੋਈ ਰੋਗ, ਦੁੱਖ, ਤਕਲੀਫ ਹੁੰਦਾ ਹੈ, ਉਹ ਇਸ ਜਗ੍ਹਾ ਤੇ ਆ ਕੇ ਇਸ਼ਨਾਨ ਕਰਦੇ ਨੇ। ਸੋ ਬੜੇ ਹੀ ਸਹਿਜੇ ਤਰੀਕੇ ਦੇ ਨਾਲ ਉਹਨਾਂ ਦੇ ਦੁੱਖ ਤਕਲੀਫਾਂ ਦੇ ਨਿਬੇੜੇ ਇਸ ਜਗ੍ਹਾ ਤੇ ਹੁੰਦੇ ਨੇ। ਸੋ ਆਪ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਕਿਸ ਤਰ੍ਹਾਂ ਇੱਥੇ ਪਹੁੰਚਦੀਆਂ ਨੇ। ਇਹ ਜੋ ਸਰੋਵਰ ਤੁਸੀਂ ਦੇਖ ਰਹੇ ਹੋ ਇਹ ਵੀਰਾਂ ਲਈ ਹੈ ਤੇ ਅਗਲੇ ਬੰਨੇ ਭੈਣਾਂ ਦੇ ਲਈ ਹੈ। ਸੋ ਕੋਸ਼ਿਸ਼ ਕੀਤੀ ਹੈ ਸਾਡੇ ਇਸ ਚੈਨਲ ਨੇ ਕਿ ਅਸੀਂ ਤੁਹਾਨੂੰ ਇਸ ਜਗ੍ਹਾ ਦਾ ਹਰ ਇੱਕ ਦ੍ਰਿਸ਼ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਦਿਖਾ ਸਕੀਏ।
ਹਾਂਜੀ ਸੰਗਤ ਜੀ, ਇਹ ਬਾਬਾ ਵੈਵਰਸੀਤ ਪੀਰ ਜੀ ਰੋੜਿਆਂ ਵਾਲੇ, ਬਾਬਾ ਨੌ ਗਜੇ ਪੀਰ, ਇਹ ਤਿੰਨੇ ਨਾਮਾਂ ਦੇ ਨਾਲ ਜਾਣੇ ਜਾਂਦੇ ਨੇ। ਸੋ ਜਿਸ ਵੀ ਕਿਸੇ ਮੇਰੇ ਵੀਰ ਭਰਾ ਨੇ ਇਸ ਜਗ੍ਹਾ ਦਰਸ਼ਨ ਇਸ਼ਨਾਨ ਕਰਨ ਆਉਣਾ ਹੋਵੇ, ਉਹ ਸੁਨਾਮ ਜੱਖ ਰੋਡ ਦੇ ਉੱਪਰ ਇਹ ਜਗ੍ਹਾ ਸਥਿਤ ਹੈ। ਸੋ ਬੜੇ ਹੀ ਸੌਖੇ ਤਰੀਕੇ ਨਾਲ ਇੱਥੇ ਪਹੁੰਚਿਆ ਜਾ ਸਕਦਾ ਹੈ। ਦਿਨ ਹੈ ਜੀ ਸ਼ਨੀਵਾਰ ਦਾ। ਸ਼ਨੀਵਾਰ ਵਾਲੇ ਦਿਨ ਇੱਥੇ ਆਓ ਅਤੇ ਆਪਣੇ ਦੁੱਖਾਂ ਜੋ ਤਕਲੀਫਾਂ ਨੇ ਉਹਨਾਂ ਤੋਂ ਬੜੇ ਹੀ ਸੌਖਿਆਂ ਤੁਸੀਂ ਨਿਜਾਤ ਪਾ ਸਕਦੇ ਹੋ। ਜਦੋਂ ਮੈਂ ਇੱਥੇ ਪਹੁੰਚਿਆ ਸੀ ਤਕਰੀਬਨ ਕਰੀਬਨ ਇੱਕ ਘੰਟਾ ਪਹਿਲਾਂ, ਤਾਂ ਮੈਨੂੰ ਲੱਗਿਆ ਸੀ ਕਿ ਇੱਕ ਘੰਟੇ ਬਾਅਦ ਸ਼ਾਇਦ ਸੰਗਤਾਂ ਦਾ ਜੋ ਇਕੱਠ ਹੈ ਉਹ ਥੋੜਾ ਘਟ ਜਾਵੇਗਾ, ਤੇ ਮੈਨੂੰ ਤਾਂ ਲੱਗਦਾ ਥੋੜਾ ਵੱਧ ਗਿਆ। ਸੋ ਜਦੋਂ ਕਿਸੇ ਵੀ ਮੇਰੇ ਵੀਰ ਭਰਾ ਨੂੰ ਇਸ ਜਗ੍ਹਾ ਤੋਂ ਆਪਣੇ ਸਰੀਰਕ ਦੁੱਖਾਂ ਤੋਂ ਆਰਾਮ ਮਿਲਦਾ ਹੈ, ਤਾਂ ਫਿਰ ਸੰਗਤਾਂ ਆਪ ਮੁਹਾਰੇ ਹੀ ਇਸ ਜਗ੍ਹਾ ਪਹੁੰਚਦੀਆਂ ਨੇ। ਸੋ ਇੱਕ ਵਾਰੀ ਫੇਰ ਅਸੀਂ ਤੁਹਾਨੂੰ ਪੂਰੇ ਇਸ ਜੋ ਦਰਗਾਹ ਹੈ ਬਾਬੇ ਦੀ ਬਣੀ ਹੋਈ, ਇਸ ਦਾ ਪੂਰਾ ਦ੍ਰਿਸ਼ ਆਪਣੇ ਚੈਨਲ ਰਾਹੀਂ ਦਿਖਾ ਰਹੇ ਹਾਂ। ਸੋ ਕਰੋ ਜੀ ਦਰਸ਼ਨ ਬਾਬਾ ਬਹਿਬਰ ਸੀਤ ਪੀਰ ਜੀ ਦੇ, ਜਿਨ੍ਹਾਂ ਨੂੰ ਨੌ ਗਜੇ ਪੀਰ ਜਾਂ ਰੋੜਿਆਂ ਵਾਲੇ ਪੀਰ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ। ਹਾਂਜੀ ਸਾਧ ਸੰਗਤ ਜੀ, ਪੀਰ ਬਾਬਾ ਬਹਿਬਰ ਸੀਤ ਨੌ ਗਜਾ ਜੀ ਦੇ ਦਰਸ਼ਨ ਇਸ਼ਨਾਨਾਂ ਤੋਂ ਬਾਅਦ ਇਸ ਜਗ੍ਹਾ ਆ ਕੇ ਤੁਸੀਂ ਜਲਪਾਨ ਜਾਣੀ ਕਿ ਲੰਗਰ ਛਕ ਸਕਦੇ ਹੋ। ਅਸੀਂ ਕੁਝ ਸੰਗਤਾਂ ਦੇ ਰੂਬਰੂ ਵੀ ਤੁਹਾਨੂੰ ਕਰਵਾਵਾਂਗੇ ਕਿ ਕਿੰਨੇ ਟਾਈਮ ਤੋਂ ਇੱਥੇ ਆ ਰਹੀਆਂ ਨੇ, ਕੀ ਇਹਨਾਂ ਨੂੰ ਇੱਥੇ ਆ ਕੇ ਰਾਹਤ ਹੈ, ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਹੈ। ਅਸੀਂ ਕੋਸ਼ਿਸ਼ ਕਰਾਂਗੇ ਇੱਥੇ ਜੋ ਸੰਗਤਾਂ ਨੇ ਉਹਨਾਂ ਕੋਲੋਂ ਪੁੱਛਣ ਦੀ। ਸੋ ਇਹ ਜੋ ਬਾਬਾ ਬਹਿਬਰ ਸੀਤ ਜੀ ਨੇ, ਇਹਨਾਂ ਨੂੰ ਨੌ ਗਜਾ ਪੀਰ ਤੇ ਰੋੜਾਂ ਵਾਲੇ ਪੀਰ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ। ਸੋ ਕੋਸ਼ਿਸ਼ ਕੀਤੀ ਹੈ ਸਾਡੇ ਇਸ ਚੈਨਲ ਰਾਹੀਂ ਆਪ ਸਭ ਜੀਆਂ ਨੂੰ ਬਾਬਾ ਜੀ ਦੇ ਹਰ ਇੱਕ ਜੋ ਵੀ ਇੱਥੇ ਹੁੰਦਾ ਹੈ ਉਹ ਚੀਜ਼ਾਂ ਦੇ ਦਰਸ਼ਨ ਕਰਵਾਉਣ ਦੀ। ਸੋ ਸਾਡੇ ਸੇਵਾਦਾਰ ਵੀਰ ਜੀ ਸੇਵਾ, ਭੈਣ ਜੀ ਇਹ ਜੋ ਲੰਗਰ ਚੱਲਦਾ ਇਹ ਬਾਬਾ ਜੀ ਵੱਲੋਂ ਚੱਲਦਾ ਕਿ ਆਪਣੇ ਵੱਲੋਂ?
ਸੰਗਤਾਂ ਵੱਲੋਂ ਹੀ ਚੱਲਦਾ ਵੀਰ।
ਸੰਗਤਾਂ ਵੱਲੋਂ ਜੀ।
ਸੰਗਤਾਂ ਵੱਲੋਂ ਹੀ ਚੱਲ ਰਿਹਾ ਵੀਰੇ, ਸਾਰੀ ਸੰਗਤ ਵਿੱਚ ਲਿਆਉਂਦੀ ਹੈ, ਸਾਰੇ ਭੈਣ ਭਾਈਆਂ ਦੇ ਸਹਾਰੇ ਨਾਲ, ਬਾਬਾ ਜੀ ਦੇ ਸਹਾਰੇ ਨਾਲ ਚੱਲ ਰਿਹਾ।
ਭੈਣ ਜੀ, ਕਿੰਨੇ ਟਾਈਮ ਤੋਂ ਤੁਸੀਂ ਇੱਥੇ ਆਉਣੇ ਹੋ?
ਅਸੀਂ ਤਾਂ ਉਰੇ ਦੇ ਹੀ ਆ ਵੀਰੇ, ਰਹਿਣ ਵਾਲੇ, ਅਸੀਂ ਲੋਕਲ ਹੀ ਆ ਅਸੀਂ।
ਅੱਛਾ ਜੀ, ਤੇ ਇਹਦੀ ਕੋਈ ਕਮੇਟੀ ਵਗੈਰਾ?
ਹਾਂ, ਕਮੇਟੀ ਤੇ ਵੀਰੇ ਨਾਲ ਇੱਧਰ ਸੰਗਤ ਉੱਥੇ ਹੈ, ਬਾਬੇ ਦੀ ਸੇਵਾ ਕਰਦੀ ਹੈ।
ਜੀ।
ਉਹ ਵੀ ਲੰਗਰ ਚ ਨੇ ਬਾਬੇ ਦੇ ਵੀ।
ਤੇ ਇੱਥੇ ਆ ਕੇ ਭੈਣ ਜੀ ਜੋ ਤੁਹਾਨੂੰ ਮਹਿਸੂਸ ਹੁੰਦਾ ਹੈ, ਇੱਥੇ ਆਉਣ ਤੋਂ ਬਾਅਦ ਕੀ ਮਨ ਦੇ ਵਿੱਚ ਤੁਹਾਡੇ ਆਉਂਦਾ ਹੈ?
ਅਸੀਂ ਤਾਂ ਵੀਰੇ ਸਾਨੂੰ ਤਾਂ ਸ਼ਾਂਤੀ ਮਿਲਦੀ ਹੈ, ਅਸੀਂ ਤਾਂ ਸੰਗਤ ਭੁੱਖੇ ਆਂਦੇ ਆ ਵੀ ਸੇਵਾ ਕਰ।
ਜੀ।
ਸਾਡੇ ਤਾਂ ਘਰ ਉਰੇ ਲਵੀ ਨੇ।
ਜੀ, ਧੰਨਵਾਦ ਜੀ। ਸਾਡੇ ਵੀਰ ਜੀ ਲੰਗਰ ਬਣਾ ਵੀ ਰਹੇ ਨੇ ਤੇ ਵਰਤਾ ਵੀ ਰਹੇ ਨੇ। ਸੋ ਸੰਗਤਾਂ ਬੜੇ ਪਿਆਰ ਤੇ ਸ਼ਰਧਾ ਦੇ ਨਾਲ ਲੰਗਰ ਗ੍ਰਹਿਣ ਕਰਦੀਆਂ ਨੇ। ਸੋ ਸਾਰੀਆਂ ਹੀ ਦੇਸ਼ ਵਿਦੇਸ਼ ਦੇ ਵਿੱਚ ਬੈਠੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜਦੋਂ ਵੀ ਤੁਹਾਨੂੰ ਕਦੇ ਮੌਕਾ ਮਿਲੇ ਇਸ ਪੀਰ ਬਾਬਾ ਜੀ ਦੇ ਦਰਸ਼ਨ ਕਰਨ ਦਾ, ਇਹ ਸੁਨਾਮ ਜਾਖਲ ਰੋਡ ਦੇ ਉੱਤੇ ਸਥਿਤ ਨੌ ਗਜਾ ਪੀਰ ਬਾਬਾ ਬਹਿਬਰ ਸੀਤ ਤੇ ਰੋੜਾਂ ਵਾਲੇ ਪੀਰ ਦੇ ਨਾਮ ਤੋਂ ਮਸ਼ਹੂਰ ਨੇ ਬਾਬਾ ਜੀ। ਸੋ ਕਦੇ ਵੀ ਤੁਸੀਂ ਇਸ ਪਾਸੇ ਆਓ ਤਾਂ ਬਾਬਾ ਜੀ ਦੇ ਦਰਸ਼ਨ ਜ਼ਰੂਰ ਕਰਕੇ ਜਾਇਓ ਜੀ। ਜੈ ਪੀਰਾਂ ਦੀ।